ਜਗਤ ਕਹਿੰਦਾ ਮੇਰੇ ਨਾਲ ਵੈਰ ਕਰੂ। ਸੱਚਮੁੱਚ ਜਗਤ ਜਿੱਥੇ 2 ਨੰਬਰ ਦਾ ਮਾਲ ਵਿਕਦਾ, 2 ਨੰਬਰ ਦੇ, ਉੱਥੇ ਉਹਦੇ ਨਾਲ ਜਗਤ ਨਹੀਂ ਵੈਰ ਕਰਦਾ। ਜਿੱਥੇ ਸੱਚ ਦਾ ਵਪਾਰ ਆ, ਉੱਥੇ ਉਹਦੇ ਨਾਲ ਵੈਰ ਵੀ ਹੁੰਦਾ। ਹਾਲੇਲੂਇਆ। ਪਰ ਇਹ ਵੀ ਪਰਮੇਸ਼ਰ ਦੇ ਵੱਲੋਂ ਹੀ ਹੁੰਦਾ ਵੈ। ਹਾਲੇਲੂਇਆ। ਘਬਰਾਉਣਾ ਨਹੀਂ, ਮੁਸੀਬਤਾਂ ਮਸੂਬਤਾਂ ਜਿੰਨੀਆਂ ਮਰਜ਼ੀ ਆਉਣ, ਹੱਸ ਕੇ ਸਹਿਣੀਆਂ ਵੈ। ਹਾਲੇਲੂਇਆ। ਇੱਕ ਫੌਜੀ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕਿੱਧਰੋਂ ਮੇਰੇ ਗੋਲੀ ਵੱਜ ਸਕਦੀ। ਉਹ ਕਿਤੇ ਨੌਕਰੀ ਛੱਡ ਕੇ ਬਹਿ ਜਾਂਦਾ? ਨਹੀਂ ਛੱਡਦਾ, ਉਹ ਹੋਰ ਦਲੇਰ ਹੁੰਦਾ ਵੈ। ਹਾਲੇਲੂਇਆ। ਨਾਲੇ ਹਰ ਵਕਤ ਉਹਦੇ ਮੌਤ ਉੱਤੇ ਘੁੰਮਦੀ ਹੁੰਦੀ, ਪਤਾ ਨਹੀਂ ਕਦੇ ਜੰਗ ਲੜਾਈ ਲੱਗੇ, ਮੈਂ ਕਿੱਥੇ ਜਾਣਾ, ਪਤਾ ਨਹੀਂ ਕੀ ਹੋਣਾ, ਪਰ ਫੇਰ ਵੀ ਪਰਮੇਸ਼ਰ ਦਾ ਹੱਥ ਉਹਦੇ ਨਾਲ ਹੁੰਦਾ। ਹਾਲੇਲੂਇਆ। ਤੇ ਆਪਾਂ ਤਾਂ ਪਰਮੇਸ਼ਰ ਦੇ ਚੁਣੇ ਹੋਏ ਵੇ ਆ। ਹਾਲੇਲੂਇਆ। ਕਹਿੰਦਾ ਤੁਸੀਂ ਇਸ ਤਿਉਹਾਰ ਉੱਤੇ ਜਾਓ, ਮੈਂ ਹਜੇ ਇਸ ਤਿਉਹਾਰ ਉੱਤੇ ਨਹੀਂ ਜਾਂਦਾ, ਕਿਉਂਕਿ ਮੇਰਾ ਵੇਲਾ ਹਜੇ ਪੂਰਾ ਨਹੀਂ ਹੋਇਆ। ਹਾਲੇਲੂਇਆ। ਉਹਨਾਂ ਦੇ ਭਰਾਵਾਂ ਨੇ ਕਿਹਾ ਤੁਸੀਂ ਜਾਓ ਉੱਥੇ, ਮੈਂ ਹਜੇ ਉੱਥੇ ਨਹੀਂ ਜਾਣਾਗਾ। ਕਹਿੰਦਾ ਅਤੇ ਉਹ ਇਹ ਗੱਲਾਂ ਉਹਨਾਂ ਨੂੰ ਕਹਿ ਕੇ ਗਲੀਲ ਵਿੱਚ ਰਿਹਾ। ਕਹਿੰਦਾ ਉਹਨਾਂ ਨੂੰ ਉਹ ਤੁਰ ਗਏ ਤੇ ਉਹ Prabhu Yesu ਜੀ ਆਪਦੇ ਪਿੰਡ 'ਚ ਹੀ ਰਹੇ। ਹਾਲੇਲੂਇਆ। ਕਹਿੰਦਾ ਪਰ ਜਾਂ ਉਹਦੇ ਭਰਾ ਤਿਉਹਾਰ ਉੱਤੇ ਚਲੇ ਗਏ ਤਾਂ ਉਹ ਆਪ ਵੀ ਤੁਰ ਪਿਆ, ਪ੍ਰਗਟ ਨਹੀਂ ਪਰ ਮਾਨੋ ਗੁਪਤ ਵਿੱਚ। ਹਾਲੇਲੂਇਆ। ਉਹਨੇ ਭੇਸ ਬਦਲ ਕੇ ਆਪ ਵੀ ਉਹਨਾਂ ਦੇ ਪਿੱਛੇ ਲੱਗ ਕੇ ਪਿੱਛੇ ਪਿੱਛੇ ਚਲਾ ਗਿਆ, ਉਹਨਾਂ ਨੂੰ ਨਹੀਂ ਪਤਾ ਲੱਗਾ ਵੀ ਸਾਡੇ ਨਾਲ ਤੁਰਿਆ ਆਉਂਦਾ। ਹਾਲੇਲੂਇਆ। ਕਹਿੰਦਾ ਉਪਰੰਤ ਯਹੂਦੀ ਉਹਨੂੰ ਤਿਉਹਾਰ ਦੇ ਇਕੱਠ ਵਿੱਚ ਲੱਭਣ ਲੱਗੇ ਅਤੇ ਬੋਲੇ, ਉਹ ਕਿੱਥੇ ਹੈ? ਹਾਲੇਲੂਇਆ। ਉਹਨਾਂ ਨੇ ਆਖਿਆ ਉਹਦੇ ਭਰਾ ਆ ਗਏ ਤਾਂ ਉਹ ਵੀ ਨਾਲ ਹੀ ਆਇਆ ਹੋਊਗਾ। ਹਾਲੇਲੂਇਆ। ਕਹਿੰਦਾ ਲੋਕਾਂ ਵਿੱਚ ਉਹਦੇ ਬਾਰੇ ਬਹੁਤ ਚਰਚਾ ਹੋ ਰਹੀ ਸੀ। ਕਈ ਆਖਦੇ ਸਨ ਉਹ ਭਲਾ ਮਾਨਸ ਹੈ, ਪਰ ਹੋਰ ਆਖਦੇ ਸਨ ਨਹੀਂ, ਸਗੋਂ ਲੋਕਾਂ ਨੂੰ ਭਰਮਾਉਂਦਾ ਹੈ। ਹਾਲੇਲੂਇਆ। ਲੋਕੀ ਗੱਲਾਂ ਕਰਦੇ ਸੋ ਆਪਦੇ ਕੰਨਾਂ ਨਾਲ ਸੁਣਦਾ ਸੀ ਵੀ ਵੇਖਾਂ ਲੋਕੀ ਮੈਨੂੰ ਕੀ ਕਹਿੰਦੇ ਆ। ਹਾਲੇਲੂਇਆ। ਹੁਣ ਵੀ ਲੋਕ ਐਂ ਕਹਿੰਦੇ ਹੁੰਦੇ ਨੇ, ਇਹ ਭਰਮਾਉਂਦੇ ਆ, ਇਹ ਲੋਕਾਂ ਨੂੰ ਮਗਰ ਲਾਉਂਦੇ ਆ। ਹਾਲੇਲੂਇਆ। ਕੋਈ ਨਹੀਂ ਕਿਸੇ ਮਗਰ ਲੱਗਦਾ ਗਾ। ਹਾਲੇਲੂਇਆ। ਆਪਾਂ ਕਿਹਦੇ ਮਗਰ ਲੱਗਦੇ ਆ? ਪਰਮੇਸ਼ਰ ਦੇ ਮਗਰ ਲੱਗਦਾ। ਨਾ ਕੋਈ ਕਿਸੇ ਦੇ ਆਖੇ ਆਉਂਦਾ ਹੀ ਆ, ਪਰਮੇਸ਼ਰ ਲੈ ਕੇ ਆਉਂਦਾ। ਹਾਲੇਲੂਇਆ। ਸੱਚਮੁੱਚ ਜਿਹਨੂੰ ਪਰਮੇਸ਼ਰ ਚੁਣਦਾ, ਉਹੀ ਪਰਮੇਸ਼ਰ ਦੀ ਹਜ਼ੂਰੀ 'ਚ ਆ ਕੇ ਬੈਠੂਗਾ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਨੇ ਆਪਾਂ ਨੂੰ ਸੱਚਮੁੱਚ ਚੁਣਿਆ, ਆਪਣੇ ਨਾਲ ਪਿਆਰ ਕਰਦਾ ਵੈ। ਕੀ ਕਰਦਾ? ਆਪਣੇ ਨਾਲ ਪਿਆਰ ਕਰਦਾ ਵੈ। ਤੇ ਆਪਾਂ ਵੀ ਪਰਮੇਸ਼ਰ ਦੇ ਨਾਲ ਕੀ ਕਰਨਾ ਵੈ? ਪਿਆਰ ਕਰਨਾ। ਹਾਲੇਲੂਇਆ। ਉਹ ਕਹਿੰਦਾ ਉਹ ਲੋਕਾਂ ਨੂੰ ਭਰਮਾਉਂਦਾ ਵੈ, ਕਹਿੰਦਾ ਉਹਦੇ ਮਗਰ ਲਾਉਂਦਾ ਵੈ। ਇਸ ਤਰ੍ਹਾਂ ਕਰਕੇ ਜਿਹੜੇ ਦੂਜੀਆਂ ਕੌਮਾਂ ਵਾਲੇ ਸੀ ਉਹ ਕੀ ਕਰਦੇ ਸੀ? ਖਾਰ ਖਾਂਦੇ ਸੀ। ਹਾਲੇਲੂਇਆ। ਪਰ Prabhu Yesu ਨੇ ਡਰਿਆ ਨਹੀਂ, ਉਹ ਆਪਦਾ ਕੰਮ ਕਰੀ ਗਿਆ, ਕਰਦਾ ਹੀ ਰਿਹਾ, ਕਰਦਾ ਰਿਹਾ, ਜਿੰਨਾ ਚਿਰ ਪ੍ਰਭੂ ਪਰਮੇਸ਼ਰ ਨੂੰ ਕਰਨ ਦਿੱਤਾ। ਹਾਲੇਲੂਇਆ।
ਆਪਾਂ ਵੀ ਕਿਹਦਾ ਕੰਮ ਕਰਦੇ ਹਾਂ? ਪਰਮੇਸ਼ਰ ਦਾ ਕਰਦੇ ਹਾਂ। ਹਾਲੇਲੂਇਆ। ਆਪਾਂ ਵੀ ਜਿੰਨੇ ਸਾਹ ਦਿੱਤੇ ਆ ਪਰਮੇਸ਼ਰ ਨੇ, ਉਹਦੇ ਲੇਖੇ ਲਾਉਣੇ ਆ, ਕੰਮ ਉਹਦਾ ਕਰਨਾ ਹੀ ਕਰਨਾ ਮੈਂ। ਹਾਲੇਲੂਇਆ। ਇਹ ਨਹੀਂ ਰੁਕਣਾ, ਇਹ ਨਹੀਂ ਰੁਕਦਾ, ਇਹ ਰੁਕਣਾ ਵੱਧਦਾ ਹੀ ਜਾਂਦਾ। ਹਾਲੇਲੂਇਆ। ਪਰਮੇਸ਼ਰ ਦੀ ਮਰਜ਼ੀ ਹੈ ਜਿਹਨੂੰ ਲੈ ਕੇ ਆਵੇ, ਪਰਮੇਸ਼ਰ ਦੀ ਮਰਜ਼ੀ ਹੈ ਜਿਹੜਾ ਜਾਵੇ, ਆਪਾਂ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦਾ ਕੰਮ ਕਰੀ ਜਾਣਾ। ਉਹ ਕਹਿੰਦਾ ਦੋ ਚਾਹੇ ਤਿੰਨ ਤੁਸੀਂ ਮੇਰੇ ਨਾਮ ਦੀ ਮਹਿਮਾ ਗਾਈ ਚੱਲੋ। ਹਾਲੇਲੂਇਆ। ਆਪਾਂ ਉਹਦੇ ਨਾਮ ਦੀ ਮਹਿਮਾ ਗਾਈ ਜਾਂਦੇ ਹਾਂ। ਜਿੰਨੇ ਸਾਹ ਦਿੱਤੇ ਆ ਪਰਮੇਸ਼ਰ ਦੇ ਤੋਂ ਮੰਗਿਆ ਕਰੋ, ਪਰਮੇਸ਼ਰ ਮੇਰੇ ਜੀਵਨ ਦੇ ਵਿੱਚ ਮੈਨੂੰ ਪਹਿਲਾਂ ਤੰਦਰੁਸਤੀ ਦੇ। ਹਾਲੇਲੂਇਆ। ਜਿੱਥੇ ਤੰਦਰੁਸਤ ਸਭ ਕੁਛ ਹੀ ਉੱਥੇ ਆ ਜਾਂਦਾ ਵੈ, ਫਿਰ ਆਪਾਂ ਕੰਮ ਵੀ ਕਰ ਲਾਂਗੇ। ਕੰਮ ਕੋਈ ਛੋਟਾ ਵੱਡਾ ਨਹੀਂ, ਕੋਈ ਵੀ ਕੰਮ ਮਿਲਦਾ ਆਪਾਂ ਕਰ ਲਵਾਂਗੇ। ਹਾਲੇਲੂਇਆ। ਜੇ ਆਪਾਂ ਆਪ ਹੀ ਬਿਮਾਰ ਆ, ਮੰਜਿਆਂ 'ਤੇ ਪਏ, ਆਪਾਂ ਉੱਥੇ ਕੰਮ ਵੀ ਕੀ ਕਰਾਂਗੇ? ਆਪਾਂ ਨੂੰ ਤਾਂ ਪਾਣੀ ਵੀ ਕੋਈ ਦੇਊਗਾ? ਹਾਲੇਲੂਇਆ। ਨਹੀਂ, ਜਿੰਨਾ ਚਿਰ ਪਰਮੇਸ਼ਰ ਕਿਹਾ ਕਰੋ, ਜਿੰਨਾ ਚਿਰ ਪਰਮੇਸ਼ਰ ਮੈਂ ਤੁਰੀ ਫਿਰਦੀ ਹਾਂ, ਮੈਨੂੰ ਉਨਾ ਚਿਰ ਤੂੰ ਨਵੇਂ ਬਲ ਦੇ ਨਾਲ ਭਰ, ਮੈਂ ਖੁਦ ਆਪਦਾ ਕੰਮ ਆਪੇ ਕਰਾਂ, ਤੂੰ ਮੈਨੂੰ ਇੰਨਾ ਜ਼ੋਰ ਦੇ ਮੈਂ ਸਾਰੀ ਦਿਹਾੜੀ ਥੱਕਾਂ ਹੀ ਨਾ। ਹਾਲੇਲੂਇਆ, ਹਾਲੇਲੂਇਆ। ਤੰਦਰੁਸਤੀ ਮੰਗਣੀ ਆਪਾਂ, ਬਰਕਤਾਂ ਤਾਂ ਮਿਲ ਹੀ ਜਾਣੀਆਂ ਆਪਾਂ ਨੂੰ, ਪਰਮੇਸ਼ਰ ਨੇ ਦੇ ਹੀ ਦੇਣੀ ਹੈ। ਹਾਲੇਲੂਇਆ। ਉਹ ਆਪਾਂ ਨੂੰ ਲੋਕਾਂ ਦੀਆਂ ਦੀਂਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ, ਉਹ ਕਿਹੜਾ ਸੌਖੇ, ਉਹ ਆਪਣੇ ਨਾਲੋਂ ਵੀ ਔਖੇ ਹੋਣਗੇ। ਹਾਲੇਲੂਇਆ। ਜਿਹੜੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ, ਉਹਨਾਂ ਵੱਲ ਕਿਤੇ ਉਹਨਾਂ ਨੂੰ ਪੁੱਛ ਕੇ ਦੇਖ ਲਓ ਤੁਸੀਂ ਕਿੰਨੇ ਕੁ ਸੌਖੇ ਹੈ। ਉਹੋ ਜਿਹੇ ਉਹਨਾਂ ਨੂੰ ਬਿਮਾਰੀਆਂ ਆ ਕੇ ਚਿੰਬੜ ਜਾਂਦੀਆਂ। ਹਾਲੇਲੂਇਆ। ਸੌਖਾ ਉਹੀ ਹੈ ਜਿਹਨੂੰ ਕੋਈ ਦੁੱਖ ਨਹੀਂ, ਜਿਹਦੇ ਸਿਰ ਕਰਜ਼ਾ ਨਹੀਂ, ਜਿਹਨੂੰ ਕੋਈ ਬਿਮਾਰੀ ਨਹੀਂ, ਜਿਹਨੂੰ ਕੋਈ ਕੋਰਟ ਕਚਹਿਰੀ ਦਾ ਨਹੀਂ, ਉਹ ਸਭ ਤੋਂ ਸੌਖਾ ਬੰਦਾ ਵੈ। ਹਾਲੇਲੂਇਆ। ਜਿਹੜਾ ਤੰਦਰੁਸਤ ਹੈ, ਜਿਹੜਾ ਬਿਮਾਰੀਆਂ ਨਾਲ ਨਹੀਂ ਝੂਝਦਾ ਗਾ। ਹਾਲੇਲੂਇਆ। ਆਪਾਂ ਪਰਮੇਸ਼ਰ ਤੋਂ ਮੰਗਣਾ, ਮੈਂ ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਜੀ ਸੱਚਮੁੱਚ ਮੈਨੂੰ ਭਲਾ ਤੂੰ ਥੋੜ੍ਹਾ ਦੇਈ, ਮੇਰੇ ਥੋੜ੍ਹੇ ਵਿੱਚ ਵੀ ਵਾਧਾ ਕਰਦੀ। ਹਾਲੇਲੂਇਆ। ਪਰ ਤੂੰ ਮੈਨੂੰ ਦੋ ਟਾਈਮ ਦੀ ਰੋਟੀ ਜ਼ਰੂਰ ਦੇ ਦੀ। ਹਾਲੇਲੂਇਆ।